ਜਿਹੜਾ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਹੈ। ਹੌਲੀ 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 ਥੋੜ੍ਹੇ ਥੋੜ੍ਹੇ ਕਰਕੇ ਸਾਡੇ ਨੌਜਵਾਨਾਂ ਨੂੰ ਤਸ਼ੱਦਦ ਕਰਕੇ, ਜਲੀਲ ਕਰਕੇ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ। ਆਪਾਂ ਦੇਖ ਰਹੇ ਹਾਂ ਲਗਾਤਾਰ ਭਾਨੇ ਦੇ ਉੱਤੇ ਇੱਕ ਪਰਚੇ ਰਿਮਾਂਡ ਹਲੇ ਖਤਮ ਨਹੀਂ ਹੁੰਦਾ, ਅਗਲਾ ਪਰਚਾ ਹੋਰ ਦੇ ਦਿੰਦੇ ਆ। ਇਹਦੂੰ ਅੱਗੇ ਵੀ ਕਈ ਪਰਚੇ ਮੋਹਾਲੀ, ਜੀਰਕਪੁਰ, ਜਲੰਧਰ, ਹੋਰ ਥਾਵਾਂ ਤੇ ਤਿਆਰ ਕਰੀ ਬੈਠੇ ਆ। ਸੋ ਭਰਾਵੋ, ਕੱਲ੍ਹ ਨੂੰ ਵਹੀਰਾਂ ਘੱਤਣੀਆਂ ਨੇ, ਆਪਾਂ ਕਾਫਲਿਆਂ ਦੇ ਰੂਪ 'ਚ ਕੋਟ ਦੁੰਨੇ ਦੀ ਧਰਤੀ ਤੇ ਪਹੁੰਚਣਾ ਤੇ ਇਹ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ। ਹੁਣ ਕੋਈ ਵੀ ਬੰਦਾ, ਕੋਈ ਵੀ ਇਨਸਾਨ ਘਰੇ ਨਹੀਂ ਬੈਠਣਾ ਚਾਹੀਦਾ ਤੇ ਖਾਸ ਗੱਲਾਂ ਦਾ ਖਿਆਲ ਰੱਖਣਾ ਹੈ ਕਿ ਸਰਕਾਰ ਨੇ ਲਗਾਤਾਰ ਇਹ ਯਤਨ ਕਰ ਰਹੀ ਹੈ, ਜ਼ੋਰ ਲਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੜਬੜ ਕਰਾਈ ਜਾਵੇ, ਨੌਜਵਾਨੀ ਨੂੰ ਭੜਕਾਇਆ ਜਾਵੇ ਤੇ ਇਹ ਸਾਰਾ ਸੰਘਰਸ਼ ਆ ਜਿਹੜਾ ਇਹ ਲੀਹੋਂ ਲਾਹਿਆ ਜਾਵੇ। ਸੋ ਕਿਸੇ ਭੜਕਾਹਟ 'ਚ ਨਹੀਂ ਆਉਣਾ, ਕਿਸੇ ਕੁਛ ਤਰ੍ਹਾਂ ਦੀ ਕਾਰਵਾਈ 'ਚ ਨਹੀਂ ਆਉਣਾ। ਇਹਨਾਂ ਨੇ ਜ਼ੋਰ ਲਾਉਣਾ ਤੁਹਾਨੂੰ ਲੀਹੋਂ ਲਾਹ ਕੇ ਉਹ ਰਾਹ ਪਾਉਣ ਦੇ ਲਈ ਕਰ ਸਕਣ। ਸੋ ਇਸ ਕਰਕੇ ਸ਼ਾਂਤਮਈ ਤਰੀਕੇ ਦੇ ਨਾਲ ਆਉਣਾ। ਪਿੰਡਾਂ ਦੇ ਵਿੱਚੋਂ ਜਿੰਨੇ ਵੀ ਕੋਈ ਗੱਡੀਆਂ ਲੈ ਕੇ ਆਓਗੇ, ਟਰਾਲੀਆਂ ਲੈ ਕੇ ਆਓਗੇ, ਕੋਈ ਹੋਰ ਸਾਧਨਾਂ ਤੇ ਆਓਗੇ, ਆਪੋ ਆਪਣੇ ਤੇ ਸ਼ਾਂਤਮਈ ਤਰੀਕੇ ਨਾਲ ਇੱਥੋਂ ਤੱਕ ਪਹੁੰਚਣਾ। ਬਿਲਕੁਲ ਦਾਣਾ ਮੰਡੀ ਇਹ ਜਿਹੜੀ ਸੜਕ ਹੈ ਆਪਣੀ ਜਾਂਦੀ ਹੈ ਇਹ ਭੀਖੀ ਨੂੰ, ਉਧਰੋਂ ਭੀਖੀ ਤੋਂ ਧਨੌਲਾ, ਇਹ ਉਹ ਸੜਕ ਦੇ ਉੱਤੇ ਪਿੰਡ ਹੈ ਕੋਟ ਦੁੰਨਾ। ਜੇ ਕਿਸੇ ਨੇ ਨਹੀਂ ਵੀ ਪਤਾ ਲੱਗਿਆ ਤਾਂ ਟਿਕਾਣਾ ਇੱਥੋਂ ਦੀ ਜਿਹੜਾ ਟਿਕਾਣਾ ਹੈ ਇਹਦਾ ਕੋਟ ਦੁੰਨੇ ਦਾ, ਉਹ ਤੁਸੀਂ ਆਪਣੇ ਮੋਬਾਈਲਾਂ ਦੇ ਉੱਤੇ ਭਰ ਕੇ ਵੀ ਆ ਸਕਦੇ ਹੋ। ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ, ਪਿੰਡ ਕੋਟ ਦੁੰਨਾ, ਉਹਦੀ ਦਾਣਾ ਮੰਡੀ ਬਿਲਕੁਲ ਸੜਕ ਦੇ ਉੱਤੇ ਹੀ ਹੈ। ਸੋ ਮੈਂ ਫੇਰ ਕਹਿਣਾ ਕਿ ਸਰਕਾਰ ਆਪਣੇ ਸੰਘਰਸ਼ ਨੂੰ ਲੀਹੋਂ ਲਾਹੁਣ ਦੀ ਖਾਤਰ ਕੋਈ ਵੀ ਗੜਬੜ ਕਰਾ ਸਕਦੀ ਹੈ, ਕੋਈ ਵੀ ਕਿਸੇ ਤਰੀਕੇ ਨਾਲ ਨੌਜਵਾਨੀ ਵੱਡੇ ਪੱਧਰ ਤੇ ਪਹੁੰਚ ਰਹੀ ਹੈ, ਉਹਨਾਂ ਨੂੰ ਉਕਸਾ ਸਕਦੀ ਹੈ। ਪਰ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੀ ਕਾਰਵਾਈ, ਕਿਸੇ ਤੈਸ਼ 'ਚ ਨਹੀਂ ਆਉਣਾ, ਕਿਸੇ ਗੁੱਸੇ 'ਚ ਨਹੀਂ ਆਉਣਾ, ਸ਼ਾਂਤਮਈ ਤਰੀਕੇ ਨਾਲ ਆਪਣੇ ਪਿੰਡਾਂ ਤੋਂ ਚੱਲ ਕੇ ਆਉਣਾ ਕਿ ਜੇ ਅੱਜ ਨਾ ਉੱਠੇ, ਸਾਡੇ ਲਈ ਆਵਾਜ਼ਾਂ ਜਿਹੜੀਆਂ ਬੁਲੰਦ ਹੁੰਦੀਆਂ ਨੇ, ਉਹ ਆਵਾਜ਼ਾਂ ਸਦਾ ਲਈ ਖਾਮੋਸ਼ ਕਰ ਦਿੱਤੀਆਂ ਜਾਣਗੀਆਂ, ਦਬਾ ਦਿੱਤੀਆਂ ਜਾਣਗੀਆਂ। ਉਹਨਾਂ ਨੌਜਵਾਨਾਂ ਨੂੰ ਚੱਕ ਕੇ ਇਹਨਾਂ ਬੁੱਚੜਾਂ ਨੇ ਜੇਲ੍ਹਾਂ ਸਿੱਟਣਾ, ਤਸ਼ੱਦਦ ਵੀ ਢਾਉਣੇ ਆ, ਜਲੀਲ ਵੀ ਕਰਨਾ। ਸੋ ਇਸ ਕਰਕੇ ਅੱਜ ਭਾਨਾ ਸਿੱਧੂ ਕੱਲਾ ਨਹੀਂ, ਅੱਜ ਸਾਨੂੰ ਪੰਜਾਬ ਦੀ ਹਰ ਉਸ ਆਵਾਜ਼ ਦੇ ਨਾਲ ਖੜਨਾ ਚਾਹੀਦਾ ਹੈ, ਜਿਹੜੀ ਆਵਾਜ਼ ਅੱਜ ਪੰਜਾਬ ਲਈ ਬੋਲਦੀ ਹੈ। ਸੋ ਭਾਨਾ ਸਿੱਧੂ ਇਹਦਾ ਭਰਾ ਛੋਟਾ ਹੈ, ਵੱਡਾ ਹੈ, ਕਿਸੇ ਦਾ ਪੁੱਤ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਉਸ ਪੰਜਾਬ ਦੇ ਨੌਜਵਾਨ ਲਈ, ਜਿਹੜਾ ਨੌਜਵਾਨ ਬੇਬਾਕੀ ਦੇ ਨਾਲ, ਜੁਰਤ ਦੇ ਨਾਲ ਪੰਜਾਬ ਦੇ ਵਿੱਚ ਠੱਗ ਏਜੰਟਾਂ ਤੋਂ ਕਈ ਲੱਖਾਂ ਕਰੋੜਾਂ ਰੁਪਈਆ ਵਾਪਸ ਕਰਾਇਆ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਹੋਵੇ, ਟੋਲ ਪਲਾਜ਼ਿਆਂ ਤੇ ਹੁੰਦੀ ਲੁੱਟ ਦੀ ਗੱਲ ਹੋਵੇ, ਤਾਂ ਉਹ ਨੌਜਵਾਨ ਹਮੇਸ਼ਾ ਆਪਣੇ ਲੋਕਾਂ ਨਾਲ ਖੜ੍ਹਾ ਹੈ। ਸੋ ਅੱਜ ਸਾਡਾ ਫਰਜ਼ ਬਣਦਾ ਹੈ, ਅੰਦਰੋਂ ਆਪਣੇ ਜ਼ਮੀਰ ਦੀ ਆਵਾਜ਼ ਸੁਣ ਕੇ, ਆਪਣੀ ਅੰਤਰ ਆਤਮਾ ਦੀ ਆਵਾਜ਼ ਸੁਣ ਕੇ, ਅੰਦਰਲੇ ਇਨਸਾਨ ਨੂੰ ਜਗਾਉਂਦੇ ਹੋਏ ਕੋਟ ਦੁੰਨੇ ਦੀ ਧਰਤੀ ਤੇ ਪਤਾ ਲੱਗ ਜੇ ਇਹਨਾਂ ਹਕੂਮਤਾਂ ਨੂੰ ਜੋ ਜ਼ਬਰ ਢਾਹ ਰਹੀਆਂ ਨੇ, ਜ਼ੁਲਮ ਕਰ ਰਹੀਆਂ, ਕਿ ਇੰਨਾ ਸੌਖਾ ਨਹੀਂ ਹੈਗਾ ਕਿ ਤੁਸੀਂ ਪੰਜਾਬ ਦੀ ਜਵਾਨੀ ਨੂੰ ਐ ਦੱਬ ਲਓਗੇ ਤੇ ਜੇਲ੍ਹਾਂ 'ਚ ਬੰਦ ਕਰਕੇ ਆਵਾਜ਼ ਨੂੰ ਤੁਸੀਂ ਚੁੱਪ ਕਰਾ ਦਿਓਗੇ। ਇਹ ਆਵਾਜ਼ਾਂ ਹਮੇਸ਼ਾ ਇਹ ਧਰਤੀ ਤੋਂ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਉੱਠਦੀਆਂ ਰਹੀਆਂ ਨੇ, ਲੜਦੀਆਂ ਰਹੀਆਂ ਨੇ, ਸੰਘਰਸ਼ ਕਰਦੀਆਂ ਰਹੀਆਂ ਨੇ। ਇਹ ਆਵਾਜ਼ਾਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਬਖਸ਼ੀਆਂ ਹੋਈਆਂ ਉਹ ਤਾਕਤਾਂ ਨੇ, ਜਿਨ੍ਹਾਂ ਨੂੰ ਨਾ ਕੋਈ ਹਲੇ ਦਬਾ ਸਕਿਆ ਤੇ ਨਾ ਕੋਈ ਦਬਾ ਸਕੂਗਾ। ਸੋ ਇਸ ਕਰਕੇ ਕੱਲ੍ਹ ਨੂੰ ਸ਼ਾਂਤਮਈ ਤਰੀਕੇ ਨਾਲ, ਬਿਨਾਂ ਕਿਸੇ ਭੜਕਾਹਟ ਵਾਲੀ ਕੋਈ ਗੱਲਬਾਤ ਨਾ ਕਰ ਦਿਓ। ਨਾਲ ਦੀ ਨਾਲ ਕੋਈ ਨਾ ਕੋਈ ਇਲਜ਼ਾਮ ਲਾ ਕੇ ਤੁਹਾਡੇ ਤੇ ਇਹਨਾਂ ਨੇ ਤੁਹਾਨੂੰ ਇਹ ਸਾਰੇ ਸੰਘਰਸ਼ ਨੂੰ ਤਾਰਪੀਡੋ ਕਰਨ ਲਈ, ਖਦੇੜਨ ਲਈ ਇਹਨਾਂ ਦਾ ਪੂਰਾ ਟਿੱਡਲਾ ਜ਼ੋਰ ਲੱਗਿਆ ਹੋਇਆ। ਸੋ ਆਓ ਕੋਟ ਦੁੰਨੇ ਦੀ ਦਾਣਾ ਮੰਡੀ ਆਪਾਂ ਪਹੁੰਚੀਏ।